ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਸ਼ੁੱਕਰਵਾਰ ਦੇ ਦਿਨ ਤੁਸੀਂ ਸੂਰਜ ਡੁੱਬਣ ਤੋਂ ਬਾਅਦ ਇਹ ਇੱਕ ਕੰਮ ਕਰ ਲੈਂਦੇ ਹੋ, ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਪਰੇਸ਼ਾਨੀਆਂ ਦਾ ਅੰਤ ਹੋ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ, ਜੇਕਰ ਤੁਹਾਨੂੰ ਪੈਸਿਆਂ ਦੀ ਲੋੜ ਹੈ ਜਾਂ ਫਿਰ ਤੁਹਾਡੇ ਘਰ ਬਹੁਤ ਗਰੀਬੀ ਹੈ, ਕਰਜ਼ੇ ਦੇ ਵਿੱਚ ਆ ਚੁੱਕੇ ਹੋ, ਤਾਂ ਇਸ ਪੰਕਤੀ ਦਾ ਜਾਪ ਕਰ ਲੈਣਾ। ਰਾਤ ਨੂੰ ਹੀ ਕਰਨਾ ਸ਼ੁਰੂ ਕਰ ਦਿਓ, ਤੁਹਾਡੇ ਘਰ ਵਿੱਚ ਪੈਸਿਆਂ ਦੇ ਢੇਰ ਲੱਗ ਜਾਣਗੇ। ਕਹਿੰਦੇ ਹਨ, ਜਦੋਂ ਪੈਸਿਆਂ ਦੀ ਤੰਗੀ ਇਨਸਾਨ ਦੇ ਜੀਵਨ ਵਿੱਚ ਆ ਜਾਂਦੀ ਹੈ ਤਾਂ ਸਿਰਫ ਜੇਬ ਨਹੀਂ, ਮਨ ਵੀ ਖਾਲੀ ਹੋ ਜਾਂਦੀ, ਉਸ ਦੀ ਹੱਸਣ ਦੀ ਤਾਕਤ ਘਟ ਜਾਂਦੀ ਹੈ, ਦਿਲ ਵਿੱਚ ਅਜੀਬ ਜਿਹੀ ਉਲਝਣ ਪੈਦਾ ਹੋ ਜਾਂਦੀ ਹੈ, ਉਦਾਸੀ ਛਾ ਜਾਂਦੀ ਹੈ। ਹੌਸਲੇ ਜਦੋਂ ਚਟਾਨ ਵਰਗੇ ਹੁੰਦੇ ਹਨ, ਉਹ ਹੌਲੀ-ਹੌਲੀ ਰੇਤ ਵਾਂਗੂ ਢਹਿੰਦੇ ਢਹਿੰਦੇ ਢਹਿ ਜਾਂਦੇ ਹਨ। ਦਿਲ ਅਜਿਹਾ ਭਰ ਜਾਂਦਾ ਹੈ ਜਿਵੇਂ ਸਾਰੇ ਹੀ ਸੁਪਨੇ ਕਿਸੇ ਕਾਲੀ ਸ਼ਹਿ ਦੇ ਨਾਲ ਤਲੇ ਦਾ ਦੁਨਿਆਵੀ ਭਾਵੇਂ ਚਮਕਦੀ ਹੋਵੇ, ਰੌਣਕਾਂ ਨਾਲ ਭਾਵੇਂ ਦੁਨੀਆ ਭਰੀ ਹੋਵੇ, ਪਰ ਗਰੀਬ ਦੀਆਂ ਅੱਖਾਂ ਨੂੰ ਸਿਰਫ ਹਨੇਰਾ ਹੀ ਨਜ਼ਰ ਆਉਂਦਾ ਹੈ। ਇਨਸਾਨ ਦੀ ਤਕਲੀਫ ਸਿਰਫ ਘੱਟ ਦੀਆਂ ਖਾਣ ਪੀਣ ਦੀਆਂ ਲੋੜਾਂ ਪੈਸਿਆਂ ਦੀ ਨਹੀਂ ਹੁੰਦੀ, ਬਲਕਿ ਉਸ ਨੂੰ ਤਣਾਅ ਦੀ ਹੁੰਦੀ ਹੈ ਜੋ ਹਰ ਪਲ ਉਸ ਨੂੰ ਅੰਦਰੋਂ ਅੰਦਰੀ ਤੋੜਦਾ ਰਹਿੰਦਾ ਹੈ। ਸਾਧ ਸੰਗਤ ਜੀ, ਕਈ ਵਾਰ ਉਹ ਆਪਣੇ ਅਰਮਾਨ ਗਵਾ ਬੈਠਦਾ ਹੈ, ਸੁਪਨੇ 'ਚੋਂ ਕਦੇ ਉਦਾਸੀਆਂ ਅੱਖਾਂ ਵਿੱਚ ਚਮਕਦੀਆਂ ਨਜ਼ਰ ਆਉਂਦੀਆਂ ਹਨ, ਕਦੇ ਵਾਰੀ ਰਿਸ਼ਤੇਦਾਰ ਵੀ ਹੌਲੀ-ਹੌਲੀ ਦੂਰ ਹੋਣੇ ਸ਼ੁਰੂ ਹੋ ਜਾਂਦੇ ਹਨ, ਜਿਹੜੇ ਕਦੇ ਆਪਣੇ ਲੱਗਦੇ ਸਨ ਉਹ ਵੀ ਅਣਜਾਣ ਬਣ ਜਾਂਦੇ ਹਨ। ਦੁੱਖ ਦੀ ਇਸ ਘੜੀ 'ਚ ਇਨਸਾਨ ਨੇ ਤਾਂ ਆਪਣਾ ਸਵਾਦ ਹੀ ਰੱਖ ਸਕਦਾ ਹੈ, ਨਾ ਇੱਜ਼ਤ ਤੇ ਨਾਸ, ਪੈਸਾ ਤਾਂ ਨਹੀਂ ਇਲਾਜ ਹੀ ਨਹੀਂ। ਜੇਕਰ ਸਿੱਖਿਆ ਨਹੀਂ ਤਾਂ ਪੈਸਾ ਨਹੀਂ, ਪੈਸਾ ਨਹੀਂ ਤਾਂ ਸਿੱਖਿਆ ਨਹੀਂ, ਰੋਜ਼ੀ ਰੋਟੀ ਵੀ ਨਹੀਂ। ਪਰ ਇੱਕ ਅਟਲ ਸੱਚਾਈ ਹੈ ਸਾਧ ਸੰਗਤ ਜੀ ਕਿ ਜੇਕਰ ਜਦੋਂ ਬੰਦਾ ਇਨਸਾਨ ਆਪਣੀ ਮਾੜੀ ਹਾਲਾਤਾਂ ਦੇ ਵਿੱਚ ਰੱਬ ਦਾ ਨਾਮ ਜਪਦਾ ਹੈ, ਰੱਬ ਤੇ ਭਰੋਸਾ ਨਹੀਂ ਛੱਡਦਾ, ਰੱਬ ਫਿਰ ਕਦੇ ਵੀ ਉਹਨਾਂ ਦਾ ਹੌਸਲਾ ਟੁੱਟਣ ਨਹੀਂ ਦਿੰਦੇ। ਜਦੋਂ ਨਿਮਰਤਾ ਦੇ ਨਾਲ, ਨਿਰਮਲ ਦਿਲ ਦੇ ਨਾਲ ਅਸੀਂ ਅਰਦਾਸ ਕਰਦੇ ਹਾਂ ਤਾਂ ਰੱਬ ਦੀ ਕਿਰਪਾ ਵਿੱਚ ਵੀ ਸਮਾਂ ਨਹੀਂ ਲੱਗਦਾ। ਕਈ ਵਾਰ ਇੱਕ ਸੱਚੀ, ਇੱਕ ਪਵਿੱਤਰ ਪੰਕਤੀ ਹੀ, ਇੱਕ ਮਾਨਸਿਕ ਜਾਪ ਇਨਸਾਨ ਦੀ ਸਾਰੀ ਜ਼ਿੰਦਗੀ ਬਦਲ ਕੇ ਰੱਖ ਦਿੰਦਾ ਹੈ। ਕਈ ਵਾਰ ਸਿਰਫ ਰੱਬ ਇਹ ਵੇਖਦਾ ਹੈ ਕਿ ਕਿੰਨਾ ਵਿਸ਼ਵਾਸ ਹੈ, ਕਿੰਨੀ ਸੱਚਾਈ ਹੈ ਤੇ ਕਿੰਨਾ ਇਸ ਵਿੱਚ ਸਬਰ ਹੈ। ਜਿਹੜਾ ਇਨਸਾਨ ਹਾਰ ਨਹੀਂ ਮੰਨਦਾ, ਉਹ ਕਦੇ ਰੱਬ ਕੋਲੋਂ ਖਾਲੀ ਨਹੀਂ ਜਾਂਦਾ। ਹਮੇਸ਼ਾ ਪਰਿਵਾਰ ਤੇ ਪਰਮਾਤਮਾ ਤੇ ਵਿਸ਼ਵਾਸ ਰੱਖ ਕੇ ਹੀ ਪਰਮਾਤਮਾ ਦਾ ਨਾਮ ਲੈਂਦਾ ਹੈ। ਪਰਮਾਤਮਾ ਦਾ ਨਾਮ ਲੈਣਾ ਵੀ ਚਾਹੀਦਾ ਹੈ। ਜੇਕਰ ਅਸੀਂ ਇੱਕ ਪੰਕਤੀ ਦਾ ਜਾਪ ਜਿਹੜੀ ਤੁਹਾਨੂੰ ਦੱਸਣ ਵਾਲੇ ਹਾਂ ਇਸ ਅਨੁਸਾਰ ਕਰਨਾ ਸ਼ੁਰੂ ਕਰ ਦਿਓਗੇ, ਤੁਹਾਡੀ ਜ਼ਿੰਦਗੀ ਦੇ ਸਾਰੇ ਹੀ ਦੁੱਖ ਖਤਮ ਹੋ ਜਾਣਗੇ। ਆਓ ਸੰਗਤ ਜੀ, ਤੁਹਾਨੂੰ ਇੱਕ ਛੋਟੀ ਜਿਹੀ ਕਹਾਣੀ ਰੂਪੀ ਸਾਖੀ ਸਾਂਝੀ ਕਰਦੇ ਹਾਂ।
ਇਸ ਤਰ੍ਹਾਂ ਕਿ ਹਰ ਰੋਜ਼ ਦੀ ਤਰ੍ਹਾਂ ਵੀਡੀਓ ਵਿੱਚ ਅਸੀਂ ਤੁਹਾਡੇ ਲਈ ਗੱਲਬਾਤ ਲੈ ਕੇ ਆਉਂਦੇ ਹਾਂ। ਅੱਜ ਫਿਰ ਇੱਕ ਨਿੱਕੀ ਜਿਹੀ ਗੱਲ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਜਿਸ ਨੂੰ ਸੁਣ ਕੇ ਅਸੀਂ ਆਸਾਨੀ ਨਾਲ ਸਮਝ ਸਕਦੇ ਹਾਂ ਕਿ ਸਾਨੂੰ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਸੇ ਤਰ੍ਹਾਂ ਹੀ ਇੱਕ ਕਿਸਾਨ ਵੀਰ ਦੇ ਮਾੜੇ ਹਾਲਾਤਾਂ ਨੂੰ ਇਸ ਇੱਕ ਪੰਕਤੀ ਨੇ ਖਤਮ ਕਰ ਦਿੱਤਾ। ਕਹਿੰਦੇ ਕਿ ਪਿੰਡ ਪੈਰੋਵਾਲ ਦੇ ਵਿੱਚ ਗੁਰਦਿਆਲ ਸਿੰਘ ਦਾ ਇੱਕ ਮਿਹਨਤੀ ਇਨਸਾਨ ਨਾਮ ਦਾ ਵਿਅਕਤੀ ਸੀ, ਪਰ ਮਾੜੇ ਹਾਲਾਤਾਂ ਵਾਲਾ ਕਿਸਾਨ ਸੀ। ਪਰ ਮਾੜੇ ਹਾਲਾਤਾਂ ਵਾਲਾ ਕਿਸਾਨ ਰਹਿੰਦਾ ਸੀ। ਉਹਦੇ ਚਾਰ ਬੱਚੇ ਤੇ ਬਿਮਾਰ ਉਸਦੀ ਮਾਂ ਵੀ ਉਹਦੇ ਨਾਲ ਹੀ ਰਹਿੰਦੀ ਸੀ। ਘਰ ਦੀ ਜ਼ਿੰਮੇਵਾਰੀ ਪਤਨੀ ਦੀ ਸੀ। ਉਸ ਦੀ ਜ਼ਿੰਦਗੀ ਸਿਰਫ ਕੰਮ ਤੇ ਚਿੰਤਾ ਵਿੱਚ ਗੁਜ਼ਰ ਰਹੀ ਸੀ। ਮੌਸਮ ਮਾੜੀ ਚਾਲ ਕਾਰਨ ਫਸਲ ਵੀ ਠੀਕ ਨਹੀਂ ਹੁੰਦੀ। ਕਰਜ਼ੇਦਾਰ ਰੋਜ਼ ਬਾਹਰ ਖੜ੍ਹੇ ਹੋ ਜਾਂਦੇ। ਉਸ ਦੇ ਘਰ ਦੇ ਬੱਚਿਆਂ ਦੀਆਂ ਫੀਸਾਂ ਰੁਕ ਗਈਆਂ, ਮਾਂ ਦਾ ਇਲਾਜ ਬੰਦ ਹੋ ਗਿਆ, ਟੈਸਟ ਰੁਕ ਗਏ। ਇੱਕ ਰਾਤ ਜਿਹੜਾ ਉਹ ਵੀਰ ਗੁਰਦਿਆਲ ਸੀ, ਚੁੱਪਚਾਪ ਕੰਬਲ ਫੜ ਕੇ ਬੈਠਾ, ਚੁੱਪੀ ਵਿੱਚੋਂ ਹੀ ਦੁੱਖ ਦੀ ਚੀਕ ਨਿਕਲ ਰਹੀ ਸੀ। ਪਤਨੀ ਨੇ ਪਿਆਰ ਨਾਲ ਪੁੱਛਿਆ, ਕੀ ਸੋਚਦੇ ਪਏ ਹੋ? ਉਹਦੀਆਂ ਅੱਖਾਂ ਦੇ ਵਿੱਚ ਹੰਝੂ ਵਹਿਣੇ ਸ਼ੁਰੂ ਹੋ ਗਏ। ਕਹਿੰਦਾ ਕਿ ਸੋਚ ਰਿਹਾ ਇਹ ਕਿੰਨੀ ਵੱਡੀ ਸਜ਼ਾ ਮਿਲੀ ਹੈ ਮੈਨੂੰ, ਮੈਂ ਤਾਂ ਕਿਸੇ ਨਾਲ ਕਦੇ ਧੋਖਾ ਵੀ ਨਹੀਂ ਕੀਤਾ, ਕਦੇ ਵੀ ਮਿਹਨਤ ਤੋਂ ਮੁੱਖ ਨਹੀਂ ਮੋੜਿਆ, ਫਿਰ ਵੀ ਪੈਸਾ ਦੂਰ ਦੂਰ ਤੱਕ ਨਹੀਂ ਦਿਖਦਾ। ਹੁਣ ਤਾਂ ਲੱਗਦਾ ਕੋਈ ਚਮਤਕਾਰ ਹੀ ਸਾਥ ਦੇਵੇਗਾ। ਪਤਨੀ ਨੇ ਹੌਲੀ ਜਿਹੀ ਉਸ ਦਾ ਹੱਥ ਫੜਿਆ ਤੇ ਚਮਤਕਾਰ ਹੋਣ ਦੀ ਗੱਲਬਾਤ ਕੀਤੀ ਕਿ ਮੈਂ ਅੱਜ ਆਪਣੇ ਪਿੰਡ ਦੇ ਗੁਰਦੁਆਰੇ ਗਈ ਸੀ। ਉੱਥੇ ਇੱਕ ਮਹਾਂਪੁਰਖ ਜੀ ਆਏ ਸਨ, ਉਹਨਾਂ ਨੇ ਗਰੀਬ ਬੰਦਿਆਂ ਲਈ ਇੱਕ ਪੰਕਤੀ ਦੱਸੀ ਹੈ। ਉਸਨੇ ਕਿਹਾ ਜੇਕਰ ਕੋਈ ਵੀ ਵੀਰ ਦੇ ਸਿਰ ਤੇ ਕੋਈ ਕਰਜ਼ਾ ਹੈ ਜਾਂ ਫਿਰ ਪੈਸੇ ਦੀ ਉਹਨਾਂ ਦੇ ਘਰ ਵਿੱਚ ਪੰਕਤੀ ਹੈ, ਉਹ ਸਿਰਫ ਇੱਕ ਪੰਕਤੀ ਦਾ ਜਾਪ ਕਰਨਾ ਸ਼ੁਰੂ ਕਰ ਦੇਣ, ਉਹਨਾਂ ਦੇ ਘਰ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਇਸ ਪੰਕਤੀ ਨੂੰ ਤੁਹਾਨੂੰ ਰਾਤ ਨੂੰ ਸੌਣ ਤੋਂ ਪਹਿਲਾਂ ਹੀ ਕਰਨਾ ਹੋਵੇਗਾ। ਜਦੋਂ ਉਸ ਭੈਣ ਨੇ ਵੀਰ ਗੁਰਦਿਆਲ ਸਿੰਘ ਨੂੰ ਇਹ ਗੱਲ ਦੱਸੀ ਤਾਂ ਉਸ ਦੇ ਨਾਲ ਥੋੜ੍ਹਾ ਜਿਹਾ ਉਸ ਦੀਆਂ ਅੱਖਾਂ ਵਿੱਚ ਚਮਕ ਆ ਗਈ। ਉਸ ਨੂੰ ਆਸ ਦੀ ਉਮੀਦ ਲੱਗੀ ਕਿ ਕਿਉਂ ਨਾ ਮੈਂ ਵੀ ਇਸ ਪੰਕਤੀ ਦਾ ਜਾਪ ਕਰਨਾ ਸ਼ੁਰੂ ਕਰ ਦੇਵਾਂ, ਕੀ ਪਤਾ ਮੇਰੇ ਵੀ ਭਾਗ ਖੁੱਲ੍ਹ ਜਾਣ। ਕਹਿੰਦੇ ਕਿ ਉਹਨਾਂ ਦੋਵਾਂ ਪਤੀ ਪਤਨੀ ਨੇ ਆਪਣੀ ਨੀਂਦ ਦੀ ਕੁਰਬਾਨੀ ਦਿੱਤੀ। ਦਿਲ ਦੀ ਪੂਰੀ ਨਿਮਰਤਾ ਦਿਲ ਦੀ ਪੂਰੀ ਨਿਮਰਤਾ ਦੇ ਨਾਲ ਕਹਿੰਦੇ ਕਿ ਬੇਨਤੀ ਕਰਦੇ ਹੋਏ ਇਸ ਪੰਕਤੀ ਦਾ ਜਾਪ ਕਰਨਾ ਸ਼ੁਰੂ ਕਰ ਦਿੱਤਾ। ਉਹ ਪੰਕਤੀ ਕਿਹੜੀ ਹੈ ਜੀ? ਕਿ ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਉਹ ਰਾਤ ਗੁਜ਼ਰ ਗਈ ਤੇ ਇਹ ਪੰਕਤੀ ਦਾ ਜਾਪ ਕਰਦਿਆਂ ਕਰਦਿਆਂ ਕੁਝ ਵੀ ਨਹੀਂ ਹੋਇਆ। ਪਰ ਦੂਜੀ ਰਾਤ ਚੜ੍ਹੀ, ਉਹਨਾਂ ਦੋਵਾਂ ਪਤੀ ਪਤਨੀ ਨੇ ਇਸ ਪੰਕਤੀ ਦਾ ਫਿਰ ਤੋਂ ਜਾਪ ਕੀਤਾ, ਚੌਥੀ ਰਾਤ ਵੀ ਕੀਤਾ, ਪਰ ਉਹਨਾਂ ਦਾ ਹੌਸਲਾ ਨਾ ਟੁੱਟਿਆ। ਹਰ ਰਾਤ ਗਿਆਰਾਂ ਵਜੇ ਦੇ ਤੱਕ ਜਾਪ ਕਰਦੇ ਰਹਿੰਦੇ ਤੇ ਮੱਥਾ ਟੇਕਦੇ ਪਰਮਾਤਮਾ ਦੇ ਅੱਗੇ।
ਅੱਖਾਂ ਵਿੱਚ ਹੰਝੂ ਤੇ ਅਰਦਾਸ ਕਰਦੇ ਸਮੇਂ ਵਾਹਿਗੁਰੂ ਜੀ ਨੂੰ ਕਹਿੰਦੇ ਕਿ ਪਰਮਾਤਮਾ, ਸਾਡੇ ਕੋਲੋਂ ਕਿਹੜਾ ਪਾਪ ਹੋ ਗਿਆ ਜਿਸ ਦੇ ਨਾਲ ਸਾਨੂੰ ਐਡੀ ਗਰੀਬੀ ਤੁਸੀਂ ਦੇ ਦਿੱਤੀ। ਜੱਗੋ ਤੇਰ੍ਹਵੀਂ ਸਾਡੇ ਨਾਲ ਹੋ ਰਹੀ ਹੈ। ਰਾਤ ਦੀ ਸਵੇਰ ਹੋਈ, ਪਿੰਡ ਦਾ ਇੱਕ ਪੁਰਾਣਾ ਦੋਸਤ ਆਇਆ ਗੁਰਦਿਆਲ ਸਿੰਘ ਦਾ ਕਿ ਮੈਂ ਨਵੀਂ ਫੈਕਟਰੀ 'ਚ ਇੱਕ ਭਰੋਸੇਯੋਗ ਬੰਦੇ ਦੀ ਮੈਨੂੰ ਲੋੜ ਹੈ, ਮੈਨੂੰ ਸਾਰੀ ਰਾਤ ਤੇਰੇ ਚਿਹਰੇ ਦੀ ਮੋਹਰ ਲੱਗਦੀ ਰਹੀ ਹੈ, ਮੇਰੇ ਨਾਲ ਚੱਲ, ਅੱਜ ਤੋਂ ਤੂੰ ਮੇਰੇ ਨਾਲ ਕੰਮ ਕਰ। ਉਸ ਦਿਨ ਤੋਂ ਗੁਰਦਿਆਲ ਦੀ ਕਿਸਮਤ ਨੇ ਮੋੜ ਲਿਆ। ਇੱਕ ਮਹੀਨਾ ਤਾਂ ਉਸ ਵੀਰ ਨੇ ਬਹੁਤ ਦੁੱਖ ਨਾਲ ਕੱਟਿਆ, ਪਰ ਫਿਰ ਵੀ ਉਸ ਵੀਰ ਨੇ ਮਹੀਨੇ ਦੇ ਬਾਅਦ ਤਨਖਾਹ ਬਹੁਤ ਵਧੀਆ ਮਿਲਣੀ ਸ਼ੁਰੂ ਹੋ ਗਈ। ਥੋੜ੍ਹੇ ਸਮੇਂ ਵਿੱਚ ਘਰ ਦੀ ਰੌਸ਼ਨੀ ਆ ਗਈ, ਕਰਜ਼ੇ ਮੁੱਕ ਗਏ, ਮਾਂ ਦਾ ਇਲਾਜ ਹੋਣ ਲੱਗਾ, ਬੱਚਿਆਂ ਨੂੰ ਨਵੀਆਂ-ਨਵੀਆਂ ਕਿਤਾਬਾਂ ਖਰੀਦ ਕੇ ਸਕੂਲਾਂ ਵਿੱਚ ਐਡਮਿਸ਼ਨ ਕਰਵਾਈ। ਪਰ ਗੁਰਦਿਆਲ ਸਿੰਘ ਨੇ ਉਹ ਜਿਹੜੀ ਪੰਕਤੀ ਸੀ, ਉਹ ਅਜੇ ਵੀ ਰਾਤ ਜਪਣ ਦਾ ਨੇਮ ਬਣਾਇਆ ਹੋਇਆ ਸੀ। ਪਰਮਾਤਮਾ ਦਾ ਧੰਨਵਾਦ ਕਰਦਾ, ਸ਼ੁਕਰਾਨਾ ਕਰਦਾ, ਪਰਮਾਤਮਾ ਜਿੱਥੇ ਮੇਰਾ ਸਾਥ ਸਾਰੇ ਛੱਡ ਗਏ, ਉੱਥੇ ਤੁਸੀਂ ਆ ਕੇ ਮੇਰੀ ਬਾਂਹ ਫੜ ਲਈ, ਮੇਰੀ ਅਰਦਾਸ ਸੁਣੀ। ਇਸ ਪੰਕਤੀ ਦੇ ਜ਼ਰੀਏ ਜਿੰਨਾ ਚਿਰ ਮੇਰੇ ਕੋਲੋਂ ਮੇਰੇ ਸਵਾਸ ਚੱਲਦੇ ਰਹਿਣਗੇ, ਮੈਂ ਜਾਪ ਕਰਦਾ ਹੀ ਰਹਾਂਗਾ। ਕਹਿੰਦੇ ਕਿ ਰੱਬ ਅੱਗੇ ਸੱਚੀ ਨੀਅਤ, ਸੱਚਾ ਦਿਲ ਤੇ ਨਿਮਰਤਾ ਦੇ ਨਾਲ ਕੀਤੀ ਗਈ ਅਰਦਾਸ ਕਦੇ ਖਾਲੀ ਨਹੀਂ ਜਾਂਦੀ। ਪੈਸਿਆਂ ਦੀ ਲੋੜ ਵਿੱਚ ਜੇ ਇਨਸਾਨ ਸਬਰ, ਭਰੋਸੇ ਦੇ ਯੋਗ ਤੇ ਸਿਮਰਨ ਦਾ ਭਲਾ ਹੋ ਜਾਵੇ, ਉਹ ਪੰਕਤੀ ਜੋ ਮੂੰਹੋਂ ਨਿਕਲ ਕੇ ਸੱਚ ਹੋ ਜਾਂਦੀ ਹੈ। ਇਸ ਕਰਕੇ ਆਖਦੇ ਹਨ, ਦੁੱਖ ਦੇ ਸਮੇਂ ਜਿਹੜਾ ਇਨਸਾਨ ਪਰਮਾਤਮਾ ਦਾ ਪੱਲਾ ਫੜਦਾ ਹੈ, ਉਸ ਇਨਸਾਨ ਦੇ ਉੱਤੇ ਪਰਮਾਤਮਾ ਦਾ ਹੱਥ ਹੋ ਜਾਂਦਾ ਹੈ। ਰੱਬ ਅੱਗੇ ਸੱਚੀ ਨੀਅਤ, ਸੱਚਾ ਦਿਲ ਤੇ ਨਿਮਰਤਾ ਨਾਲ ਕੀਤੀ ਗਈ ਅਰਦਾਸ ਕਦੇ ਖਾਲੀ ਨਹੀਂ ਜਾਂਦੀ। ਇਹ ਅਰਦਾਸ ਕਿਸੇ ਤਸਵੀਰ ਵਿੱਚ ਨਹੀਂ, ਬਲਕਿ ਰੂਹ ਦੀ ਪੁਕਾਰ ਹੁੰਦੀ ਹੈ। ਰੱਬ ਤੱਕ ਪਹੁੰਚਣ ਲਈ ਰਾਜੇ ਦੀ ਦੌਲਤ ਚਾਹੀਦੀ ਹੈ, ਸਰੀਰਕ ਰੁਤਬਾ, ਸਿਰਫ ਇੱਕ ਸਵਾਲ ਹੀ, ਇੱਕ ਨਿਮਰ ਅਰਦਾਸ, ਅਟੁੱਟ ਭਰੋਸਾ ਹੋਣਾ ਚਾਹੀਦਾ ਹੈ। ਜਦੋਂ ਪੈਸਿਆਂ ਦੀ ਤੰਗੀ ਇਨਸਾਨ ਨੂੰ ਹਰ ਪਾਸੇ ਘੇਰ ਲੈਂਦੀ ਹੈ ਤੇ ਰਿਸ਼ਤੇਦਾਰ ਮੂੰਹ ਮੋੜ ਲੈਂਦੇ ਹਨ, ਦੁਨੀਆ ਹੱਸਦੀ ਹੈ, ਉਦੋਂ ਇੱਕ ਚੀਜ਼ ਇਨਸਾਨ ਨੂੰ ਬਚਾ ਸਕਦੀ ਹੈ, ਰੱਬ ਦਾ ਨਾਮ, ਰੱਬ ਦੇ ਨਾਮ ਨਾਲ ਜੁੜੀ ਹੋਈ ਅਰਦਾਸ। ਜੇ ਇਨਸਾਨ ਆਪਣੇ ਦਰਦ, ਆਪਣੇ ਦੁੱਖ, ਆਪਣੇ ਹਾਲਾਤ ਰੱਬ ਅੱਗੇ ਬਿਆਨ ਕਰੇ ਤਾਂ ਉਹ ਪਰਮਾਤਮਾ ਚੋਂ ਬੰਦੇ ਦੀ ਨੀਅਤ ਪੜ੍ਹ ਲੈਂਦਾ ਹੈ। ਕਦੇ ਵੀ ਉਸ ਦੀ ਲਾਜ, ਕਦੇ ਵੀ ਉਸ ਦੀ ਆਸ ਫਿਰ ਨਹੀਂ ਤੋੜਦੇ। ਜਦੋਂ ਇਨਸਾਨ ਦੁਖੀ ਹੋ ਕੇ ਵੀ ਸਬਰ ਕਰਦਾ ਹੈ, ਹੌਸਲਾ ਨਹੀਂ ਹਾਰਦਾ, ਹੌਲੀ-ਹੌਲੀ ਨਾਮ ਜਪਦਾ ਹੈ, ਉਹ ਪੰਕਤੀ ਉਸ ਦੇ ਮਨੋਂ ਫਿਰ ਆਪੇ ਹੀ ਨਿਕਲਣੀ ਸ਼ੁਰੂ ਹੋ ਜਾਂਦੀ ਹੈ ਤੇ ਇੱਕ ਨਾ ਇੱਕ ਦਿਨ ਹਕੀਕਤ ਬਣ ਜਾਂਦੀ ਹੈ। ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ। ਸਿਰਫ ਇੱਕ ਸ਼ਬਦ ਨਹੀਂ, ਇੱਕ ਵਾਕ ਨਹੀਂ, ਇਹ ਤਾਂ ਉਹ ਸੱਚ ਹੈ ਜੋ ਇਨਸਾਨ ਦੇ ਭਰੋਸੇ ਨੂੰ ਰੱਬ ਦੀ ਕਿਰਪਾ ਵਿੱਚ ਬਦਲ ਦਿੰਦਾ ਹੈ। ਸੱਚੀ ਨੀਅਤ ਨਾਲ ਕੀਤਾ ਇੱਕ ਇੱਕ ਅੱਖਰ ਦਾ ਜਾਪ ਜਿਵੇਂ ਰੱਬ ਦੇ ਦਰ ਤੇ ਸਾਰੇ ਦੁੱਖਾਂ ਨੂੰ ਕੱਟ ਦਿੰਦਾ ਹੈ। ਜਿਵੇਂ ਮਾਂ ਆਪਣੀ ਔਲਾਦ ਦੇ ਰੋਣ ਦੀ ਆਵਾਜ਼ ਦੂਰੋਂ ਸੁਣ ਲੈਂਦੀ ਹੈ, ਉਸੇ ਤਰ੍ਹਾਂ ਰੱਬ ਵੀ ਆਪਣੀਆਂ ਰੂਹਾਂ ਦੀ ਅਰਦਾਸ ਲੱਭ ਲੈਂਦਾ ਹੈ। ਜਦੋਂ ਰੱਬ ਦੀ ਨਜ਼ਰ ਕਰਮ ਵੱਲ ਪੈਂਦੀ ਹੈ, ਫਿਰ ਤਕਦੀਰ ਬਦਲ ਜਾਂਦੀ ਹੈ। ਰੁਕਾਵਟ ਜਿੱਥੇ ਹੌਸਲੇ ਖਤਮ ਹੁੰਦੇ ਹਨ, ਉੱਥੇ ਪਰਮਾਤਮਾ ਦੀ ਮਿਹਰ ਹੋਣੀ ਸ਼ੁਰੂ ਹੋ ਜਾਂਦੀ ਹੈ।
ਜਿਸ ਕਰਕੇ ਪਰਮਾਤਮਾ ਉੱਤੇ ਆਪਣਾ ਭਰੋਸਾ ਰੱਖੋ। ਭਾਵੇਂ ਤੁਹਾਡੀ ਜ਼ਿੰਦਗੀ ਵਿੱਚ ਕਿੰਨੇ ਵੀ ਦੁੱਖ ਤਕਲੀਫ ਕਿਉਂ ਨਾ ਹੋਣ, ਪਰ ਜੇਕਰ ਅਸੀਂ ਪਰਮਾਤਮਾ ਤੇ ਵਿਸ਼ਵਾਸ ਤੇ ਭਰੋਸਾ ਰੱਖਾਂਗੇ, ਭਾਵੇਂ ਤੁਹਾਡੀ ਜ਼ਿੰਦਗੀ ਵਿੱਚ ਕਿੰਨੇ ਵੀ ਦੁੱਖ ਤਕਲੀਫ ਕਿਉਂ ਨਾ ਆ ਗਏ ਹੋਣ, ਪਰ ਜੇਕਰ ਅਸੀਂ ਪਰਮਾਤਮਾ ਤੇ ਵਿਸ਼ਵਾਸ ਤੇ ਭਰੋਸਾ ਰੱਖਾਂਗੇ, ਸਾਡੀ ਜ਼ਿੰਦਗੀ ਦੇ ਦੁੱਖ ਦਲਿੱਦਰ ਸਾਰੇ ਹੀ ਖਤਮ ਹੋ ਜਾਣਗੇ। ਸਾਡੀ ਜ਼ਿੰਦਗੀ ਵਿੱਚ ਪਰਮਾਤਮਾ ਨੇ ਸਾਨੂੰ ਤਕਲੀਫਾਂ ਖਤਮ ਕਰ ਦੇਣੀਆਂ ਹਨ। ਜ਼ਿੰਦਗੀ ਦੀਆਂ ਜਿਹੜੀਆਂ ਸਭ ਤੋਂ ਵੱਡੀਆਂ ਪਰੇਸ਼ਾਨੀਆਂ ਹਨ, ਪੈਸੇ ਦੀ ਤੰਗੀ ਆਉਂਦੀ ਹੈ, ਆਪਣੇ ਵੀ ਪਰਾਏ ਹੋ ਜਾਂਦੇ ਹਨ, ਜਿੰਨੇ ਰਿਸ਼ਤੇਦਾਰ ਹਨ ਕਦੇ ਤੁਹਾਨੂੰ ਹੱਸ ਕੇ ਗੱਲ ਨਹੀਂ ਕਰਦੇ, ਉਹ ਅਚਾਨਕ ਹੀ ਤੁਹਾਡਾ ਹਾਲ ਚਾਲ ਪੁੱਛਣ ਲੱਗ ਜਾਣਗੇ। ਕੋਈ ਆਖਦਾ ਹੈ ਦੁੱਖ ਵੇਲੇ ਸਾਰੇ ਮੂੰਹ ਮੋੜਦੇ, ਜਿਸ ਵੇਲੇ ਇੱਕ ਇਨਸਾਨ ਨੂੰ ਸਹਾਰਾ ਚਾਹੀਦਾ ਹੁੰਦਾ ਹੈ ਉਸ ਵੇਲੇ ਰਿਸ਼ਤਿਆਂ ਦੀਆਂ ਕੰਧਾਂ ਢਹਿ ਜਾਂਦੀਆਂ ਹਨ। ਪਰ ਸ਼ੁਕਰ ਹੈ ਰੱਬ ਦਾ ਜੋ ਆਪਣੇ ਦਾਸ ਦਾ ਕਦੇ ਮੂੰਹ ਨਹੀਂ ਮੋੜਦਾ। ਜੇਕਰ ਉਹਦੇ ਦਰ ਤੇ ਨਿਮਰਤਾ ਦੇ ਨਾਲ ਜਾਪ ਕੀਤਾ ਜਾਵੇ, ਉਹ ਹਾਲਾਤ ਵੀ ਬਦਲ ਦਿੰਦਾ ਹੈ। ਪਰ ਪਰ ਸਾਨੂੰ ਪਰਮਾਤਮਾ ਤੇ ਵਿਸ਼ਵਾਸ ਬਣਾ ਕੇ ਰੱਖਣਾ ਚਾਹੀਦਾ ਹੈ। ਵਾਹਿਗੁਰੂ ਜੀ ਦੀ ਬੰਦਗੀ ਕਰਦੇ ਹੀ ਰਹਿਣਾ ਚਾਹੀਦਾ ਹੈ। ਇਸ ਪੰਕਤੀ ਦਾ ਜਾਪ ਕਰਨਾ ਸ਼ੁਰੂ ਕਰ ਦਿਓ। ਜੇਕਰ ਤੁਹਾਡੇ ਸਿਰ ਤੇ ਕਰਜ਼ਾ ਹੈ, ਫਿਰ ਪੈਸਿਆਂ ਦੀ ਕਮੀ ਜਿਹੜੀ ਹੈ, ਤੁਹਾਡੀ ਗਰੀਬੀ ਹੈ, ਹਮੇਸ਼ਾ ਲਈ ਦੂਰ ਹੋ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।